ਜੋ ਆਪਣੀ ਸੀਰੀਜ਼ ਚੱਲ ਰਹੀ ਹੈ, ਆਪਾਂ ਰੋਜ਼ਾਨਾ ਵਾਹਿਗੁਰੂ ਸਿਮਰਨ ਕਰਦੇ ਹਾਂ। ਸੋ ਆਪਾਂ ਪਾਠ ਕਰਦੇ ਹਾਂ, ਹੁਣ ਸਿਮਰਨ ਕਰਦੇ ਹਾਂ ਵਾਹਿਗੁਰੂ ਜੀ ਦਾ। ਸੋ ਤੁਸੀਂ ਸਾਰੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਅੱਖਾਂ ਨੂੰ ਬੰਦ ਰੱਖਣਾ ਹੈ ਤੇ ਸਵਾਸ ਜਦੋਂ ਬਾਹਰ ਕੱਢਦੇ ਹਾਂ ਉਦੋਂ ਗੁਰੂ ਮਨ ਦੇ ਵਿੱਚ ਬੋਲਣਾ ਹੈ, ਤੇ ਜਦੋਂ ਸਵਾਸ ਅੰਦਰ ਲੈ ਕੇ ਜਾਂਦੇ ਹਾਂ ਉਦੋਂ ਵਾਹੇ ਸ਼ਬਦ ਦਾ ਉਚਾਰਨ ਕਰਨਾ ਹੈ, ਤੇ ਜਦੋਂ ਸਵਾਸ ਨੂੰ ਬਾਹਰ ਕੱਢਦੇ ਹਾਂ ਤੇ ਉਦੋਂ ਗੁਰੂ ਸ਼ਬਦ ਦਾ ਮਨ ਦੇ ਅੰਦਰ ਉਚਾਰਨ ਕਰਨਾ ਹੈ। ਸੋ ਸ਼ਾਂਤ ਹੋ ਕੇ 2 ਤੋਂ 3 ਮਿੰਟ ਆਪਾਂ ਮਨ ਦੇ ਅੰਦਰ ਸਿਮਰਨ ਕਰਾਂਗੇ। ਉਸ ਤੋਂ ਬਾਅਦ ਫਿਰ ਉੱਚੀ ਆਵਾਜ਼ ਦੇ ਵਿੱਚ ਪ੍ਰੈਕਟਿਸ ਕਰਾਂਗੇ, ਪ੍ਰੈਕਟੀਕਲ ਕਰਾਂਗੇ, ਸਿਮਰਨ ਜਾਪ ਕਰਾਂਗੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਹਿ।